ਸਤਨਾਮ ਵਾਹਿਗੁਰੂ ਸੈਬ ਜੀ ਸੋਰਠ ਮਾਲਾ ਬਾਂਜੀ ਵਾ ਆਵ ਨਸੀ ਜੀਨ ਕੋ ਦਾਤਾ ਸਿਮਤ ਸਾਮਲ ਖੋਈ ਗੁਣੇ ਧਾਨ ਭਗਤਨ ਕੋ ਵਰਨਨ ਬੇਰਲਾ ਭਾਵੈ ਕੋਈ ਆਵ ਨਸੀ ਜੀਵਨ ਕੋ ਦਾਤ ਸਿਮਤ ਸੰਮਲਖ ਕੋਈ ਗੁਣ ਗਾਨ ਭਰਤਨ ਕੋ ਵਰਤਨ ਬੇਰਲਾ ਭਾਵੈ ਕੋਈ ਮੇਰੀ ਮਨ ਜਪ ਵਰਗ ਪਾਲ ਪਰਵ ਸੋਈ ਜਾਗੀ ਸਰਨ ਪਿਆਸੋਂ ਪਾਈ ਐ ਬੜ ਦੁੱਖ ਨਾ ਹੋਈ ਰਹਾਉ ਬੜਾ ਭਾਗੀ ਸਾਧ ਸੰਗ ਪਰਾਪਤੀ ਤਨ ਭੀਟ ਤ ਦਰਮਤ ਖੋਈ ਤੜਕੀ ਧੂਰ ਨਾਨਕ ਦਾਸ ਬਸੈ ਜੇ ਨਹਰ ਨਾਮ ਮੇਰੇ ਦਇ ਪਰੋਈ ਬੜਾ ਭਾਗੀ ਸਾਧ ਸੰਗ ਪ੍ਰਾਪਤ ਤਨ ਭੇਦ ਤੋ ਦਰਮਤ ਕੋਈ ਤੜਕੀ ਧੂਰ ਨਾਨਕ ਦਾਸ ਬਸੈ ਜੇ ਨਹਰ ਨਾਮ ਮੇਰੇ ਦਇ ਪਰੋ ਵਾਹਿਗੁਰੂ ਜੀ ਕਾ ਕਾਲ ਸਭ ਵਾਹਿਗੁਰੂ ਜੀ